ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਬਹੁਤ ਸਾਰੇ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ ਤੇ ਬਹੁਤ ਸਾਰੇ ਫੁੱਲਾਂ ਦੇ ਰੁੱਖ ਦੀ ਵੀ ਚਰਚਾ ਕਰਦੇ ਆਉਂਦੇ ਹਾਂ। ਜਿਵੇਂ ਕਚਨਾਰ ਜਿਹੜੇ ਫਲਾਵਰ ਬਡਸ ਹੈਗੇ, ਉਹਦੀ ਸਬਜ਼ੀ ਬਣਦੀ ਆ। ਐਂ ਐਂ ਕਰਕੇ ਸੀਮਲ ਦੀ ਫਲਾਵਰ ਬਡ, ਜੋ ਫੁੱਲ ਨਿਕਲਣ ਤੋਂ ਪਹਿਲਾਂ ਬਡਸ ਹੁੰਦੀਆਂ, ਉਹਦੀ ਸਬਜ਼ੀ ਬਣਦੀ ਹੈ। ਇਸ ਤਰ੍ਹਾਂ ਕਰਕੇ ਅੱਜ ਕੱਲ੍ਹ ਗੁਲਮੋਹਰ ਦੇ ਫੁੱਲ ਆ ਰੱਖੇ ਆ। ਗੁਲਮੋਹਰ ਦੇ ਫੁੱਲਾਂ ਦੇ ਪਕੌੜੇ ਬਣਾ ਸਕਦੇ ਆਪਾਂ। ਬੜਾ ਇੰਟਰਸਟਿੰਗ ਹੈ, ਮੈਂ ਤੁਹਾਨੂੰ ਸਾਰੀ ਦੱਸੂਗਾ ਵੀ ਕੀ ਕੀ ਉਹਦੀ ਪ੍ਰੋਪਰਟੀਜ਼ ਹੈਗੀਆਂ। ਤੇ ਉਹਦੇ ਪਕੌੜੇ ਤੁਸੀਂ ਫ- ਫੁੱਲਾਂ ਨੂੰ ਅ, ਕ- ਇਕੱਠਾ ਕਰਕੇ ਗੁਲਮੋਹਰ ਦਿਆਂ ਨੂੰ, ਤਾਂ ਉਹਦੇ ਪੈਟਲ ਜਿਹੜੇ ਹੁੰਦੇ ਆ, ਜਿਹੜੇ ਰੰਗਦਾਰ ਲਾਲ ਦੇ ਤੇ ਔਰੇਂਜ ਦੇ ਰੰਗ ਦੇ ਫੁੱਲ ਫੁੱਲ ਹੁੰਦੇ ਆ ਪੈਟਲਸ, ਉਹਨੂੰ ਤੁਸੀਂ ਇਕੱਠਾ ਕਰਕੇ ਉਹਨੂੰ ਆਪਣਾ ਬੇਸਨ 'ਚ ਪਾ ਕੇ ਪਕੌੜੇ ਬਣਾ ਸਕਦੇ ਹੋ। ਇਹ ਆਪਾਂ ਤੁਹਾਨੂੰ ਦੱਸਾਂਗੇ ਅੱਗੇ। ਸਭ ਤੋਂ ਪਹਿਲਾਂ ਕੁਝ ਗੱਲਾਂ ਗੁਲਮੋਹਰ ਦੇ ਬਾਰੇ ਜਨਰਲ ਦੱਸਾਂਗੇ। ਇਹਦਾ ਡਿਲੋਨੈਕਸ ਰਿਗੀਆ ਕਰਕੇ ਇਹਦਾ ਸਾਇੰਟੀਫਿਕ ਨੇਮ ਆ। ਇਸ ਨੂੰ ਇਹ ਜਿਹੜੇ ਕਈ ਤਰ੍ਹਾਂ ਦੀ ਗੁਲਮੋਹਰਾਂ ਮਿਲਦੀਆਂ, ਰੈੱਡ, ਔਰੇਂਜ ਹੋ ਗਈ, ਇੱਕ ਵਾਈਟ ਗੁਲਮੋਹਰ ਵੀ, ਇੱਕ ਨੀਲੀ ਗੁਲਮੋਹਰ ਜਕਰੰਡੇ ਨੂੰ ਬੋਲ ਦਿੰਦੇ ਆ। ਮਤਲਬ ਇਹ ਅਲੱਗ-ਅਲੱਗ ਤਰ੍ਹਾਂ ਦੇ ਗੁਲਮੋਹਰਾਂ ਦੇ ਹੋ ਗਈਆਂ। ਉਸ ਤੋਂ ਬਾਅਦ ਇਹਨੂੰ ਮਤਲਬ ਕਹਿਣ ਦਾ ਫਲੇਮ ਟਰੀ ਵੀ ਬੋਲ ਦਿੰਦੇ ਆ, ਫਾਇਰ ਟਰੀ ਵੀ ਬੋਲ ਦਿੰਦੇ ਆ, ਰਾਇਲ ਪੀਕੌਕ ਟਰੀ ਬੋਲ ਦਿੰਦੇ ਆ। ਪੀਕੌਕ ਟਰੀ ਇਸ ਲਈ ਬੋਲਦੇ ਜਿਵੇਂ ਗੁਲਮੋਹਰ ਸ਼ਬਦ ਨੂੰ ਦੇਖੀਏ, ਗੁਲ ਦਾ ਮਤਲਬ ਹੋ ਗਿਆ ਫੁੱਲ, ਮੋਹਰ ਦਾ ਮਤਲਬ ਮੋਰ, ਮੋਰ ਵਰਗੇ ਫੁੱਲ, ਮਤਲਬ ਇਹ ਗੁਲਮੋਹਰ ਦਾ ਸ਼ਬਦ ਦਾ ਮਤਲਬ ਅਰਥ ਹੈਗਾ। ਇਹ ਜਿਹੜਾ ਪਲਾਂਟ ਆ, ਮਿਡਲ ਸਾਈਜ਼ਡ ਡੈਸੀਡੂਅਸ ਪਲਾਂਟ ਆ। ਇਹ ਜਿਹੜਾ ਸਾਊਥ ਅਫਰੀਕਾ ਦਾ ਮੈਡਗਾਸਕਰ ਕਰਕੇ ਜਿਹੜਾ ਇਲਾਕਾ ਹੈਗਾ, ਉਸ ਦਾ ਨੇਟਿਵ ਉੱਥੋਂ ਦਾ, ਮਤਲਬ ਕਹਿੰਦਾ ਇੰਡੀਆ 'ਚ ਇਹ ਬਾਅਦ 'ਚ ਆਇਆ, ਇਹਨੂੰ ਐਜ਼ ਅ ਔਰਨਾਮੈਂਟਲ ਦਰਖਤ ਲਿਆਂਦਾ ਮਤਲਬ। ਤਾਂ ਇਹ ਜਿਹੜਾ ਵਾਰਮ ਕਲਾਈਮੇਟ, ਜਿਹੜੇ ਥੋੜ੍ਹੇ ਜਿਹੇ ਗਰਮ ਇਲਾਕੇ ਜਿਹੜੇ ਹੈਗੇ, ਉਹਨਾਂ ਨੂੰ ਉੱਥੇ ਉੱਗਦਾ ਹੈਗਾ। ਨਾ ਤਾਂ ਦੇਖੋ ਸਮਝ ਰਹੇ ਹੋ, ਨਾ ਤਾਂ ਇਹ ਵਾਟਰ ਲੌਗਿੰਗ ਨੂੰ ਸਹਾਰਦਾ ਹੈਗਾ, ਨਾ ਇਹ ਠੰਡ ਨੂੰ, ਅੱਤ ਦੀ ਸਾਡੀ ਫਰੋਸਟ ਨੂੰ ਸੰਭਾਲ ਸ- ਮਤਲਬ ਕਿ ਨਹੀਂ ਸਹਿ ਕਰਨ ਸਹਿਨ ਕਰ ਪਾਉਂਦਾ। ਇਸ ਲਈ ਆਪਾਂ ਇਸ ਵਾਰ ਦੇਖਿਆ ਵੀ ਜਿਹੜੀ ਸਾਡੀ ਐਕਸਟੈਂਡਡ ਵਿੰਟਰ ਆਈ ਹੈ ਜਿਵੇਂ ਆਪਣੀ, ਹੁਣ ਨੂੰ ਜਾ ਕੇ ਉਹਨੇ ਫੁੱਲ ਕੱਢਿਆ ਨਹੀਂ। ਇਹ ਅਪ੍ਰੈਲ ਦੇ ਐਂਡ 'ਚ ਫੁੱਲ ਕੱਢ ਲੈਂਦਾ ਹੈਗਾ, ਅਪ੍ਰੈਲ ਤੋਂ ਲੈ ਕੇ ਜੂਨ ਤੱਕ ਫੁੱਲ ਦਿੰਦਾ, ਮਤਲਬ ਅਪ੍ਰੈਲ ਤੋਂ ਕੱਢ ਕੇ ਐਂਡ ਅਪ੍ਰੈਲ ਤੋਂ ਮਤਲਬ ਤਾਂ ਮਤਲਬ ਕਹਿੰਦੇ ਜੂਨ ਤੱਕ ਰਹਿੰਦੇ ਆ। ਇਸ ਵਾਰ ਥੋੜ੍ਹੀ ਪੱਤੇ ਵੀ ਲੇਟ ਕੱਢੇ ਤੇ ਫੁੱਲ ਵੀ ਲੇਟ ਆਏ, ਅਮਲਤਾਸ ਦੇ ਵੀ ਲੇਟ ਆ। ਮਤਲਬ ਇਹ ਸਾਰਾ ਜਿਹੜਾ ਸਾਡਾ ਵਿੰਟਰ ਜਿਹੜੀ ਗੜਬੜ ਹੋਈ ਇਸ ਵਾਰ। ਤਾਂ ਇੱਕ ਇਹ ਵੀ ਦੱਸਣਾ ਚਾਹਾਂਗੇ, ਜਿਹੜੀ ਨਿੰਮ ਹੈਗੀ ਆ, ਤਾਂ ਨਿੰਮ ਦਾ ਵੀ ਦਿੱਕਤ ਆਈ ਆ। ਦੇਖੋ, ਦੋ ਗੱਲਾਂ ਤੇ ਡਿਪੈਂਡ ਕਰਦਾ ਪੱਤੇ ਤੇ ਫੁੱਲ ਕੱਢਣਾ, ਇੱਕ ਡੇ ਦੀ ਲੈਂਥ, ਇੱਕ ਜਿਹੜਾ ਮਤਲਬ ਕਹਿਣ ਦਾ ਟੈਂਪਰੇਚਰ। ਦੋ ਗੱਲਾਂ ਤੇ ਡਿਪੈਂਡ ਕਰਦਾ ਰੁੱਖ ਦੇ ਪੱਤੇ ਕੱਢਣ ਦਾ। ਪਰ ਇਸ ਸਮੇਂ 'ਚ ਜਿਹੜੀ ਨਿੰਮ ਹੈਗੀ ਆ, ਨਿੰਮ ਨਹੀਂ ਸਹਾਰ ਕ- ਕ- ਕਰ ਪਾਈ। ਕੁਛ ਇਲਾਕਿਆਂ 'ਚ ਨਿੰਮ ਦੇ ਇਹ ਟੈਂਪਰੇਚਰ ਜਿਹੜਾ ਵੇਰੀਏਸ਼ਨ ਹੈਗੀ ਆ, ਉਹਨੂੰ ਨਹੀਂ ਝੱਲਿਆ ਮਤਲਬ। ਤੇ ਬਹੁਤ ਸਾਰੇ ਇਲਾਕੇ ਅਸੀਂ ਸਾਨੂੰ ਰਿਪੋਰਟਾਂ ਆਈਆਂ, ਅਸੀਂ ਸੋਚਿਆ ਜੀ ਸ਼ਾਇਦ ਉਹ ਨਿੰਮ ਪੱਤੇ ਕੱਢ ਲੇਗੀ, ਪਰ ਬਹੁਤ ਸਾਰੇ ਨਿੰਮਾਂ ਮਰੀਆਂ ਵੀ ਪੰਜਾਬ 'ਚ। ਇਹ ਬਹੁਤ ਹੀ ਇੱਕ ਮੰਦਭਾਗੀ ਸਾਡੇ ਪੰਜਾਬ ਲਈ ਖਬਰ ਆ, ਕਿਉਂਕਿ ਸਾਡਾ ਨੇਟਿਵ ਆ ਨਿੰਮ ਵੀ। ਤੇ ਸਾਡੇ ਕੋਲ ਹਜੇ ਤਾਂ ਪਾਣੀ ਹੈਗਾ, ਕਿਉਂਕਿ ਸਾਡੇ ਜੋ ਜਿਉਂ-ਜਿਉਂ ਪਾਣੀ ਦੇ ਪੱਤਨ ਸਾਡੇ ਡਾਊਨ ਜਾਣੇ ਆ, ਤਾਂ ਨਿੰਮਾਂ ਦੇ ਬਾਇਓਟਿਕ ਸਟ੍ਰੈਸ ਦੇ ਵਿੱਚ ਆਉਂਦੇ ਜਾਣਾ। ਮਤਲਬ ਹੋਰ ਇਹ ਨਿੰਮ ਦੀ ਅਸੀਂ ਹੋਰ ਵੀ ਚਰਚਾ ਕਰਾਂਗੇ, ਇੱਕ ਵਾਰ ਅਲੱਗ ਤੋਂ ਵੀਡੀਓ ਬਣਾਵਾਂਗੇ, ਕਿਉਂਕਿ ਬਹੁਤ ਸਾਰੇ ਨਿੰਮਾਂ ਮਰੀਆਂ ਵੀ ਹੈਗੀਆਂ ਪੰਜਾਬ 'ਚ। ਤੇ ਫਿਰ ਇਸ ਵਾਰ ਫਿਰ ਦੁਬਾਰਾ ਗੁਲਮੋਹਰ ਤੇ ਆਉਂਦੇ ਹੈਗੇ ਆ। ਗੁਲਮੋਹਰ ਜਿਹੜਾ ਮਤਲਬ ਕਹਿਣ ਦਾ ਇਹਨੂੰ ਕਾਫੀ ਸਨਲਾਈਟ ਚਾਹੀਦੀ ਆ। ਜੇ ਮੰਨ ਲਓ ਆਪਾਂ ਗੁਲਮੋਹਰ ਦੀ ਰੋ ਕਿਤੇ ਦਰਖਤ ਲਾਏ ਵੀ ਹੈਗੇ ਆ ਰੋਡ ਸਾਈਡ, ਤਾਂ ਘੱਟੋ ਘੱਟ ਤੀਹ ਫੁੱਟ ਦਾ ਜੇ ਗੈਪ ਦੇਵਾਂਗੇ ਆਪਸ ਵਿੱਚ ਇੱਕ ਰੁੱਖ ਤੋਂ ਰੁੱਖ, ਤਾਂ ਜਾ ਕੇ ਉਹਨੂੰ ਸਨਲਾਈਟ ਪੂਰੀ ਪਊਗੀ, ਤਾਂ ਹੀ ਜਾ ਕੇ ਉਹ ਚੰਗੇ ਫੁੱਲ ਦਊਗਾ। ਕੋਈ ਵੀ ਸਪੀਸ਼ੀ ਜਿਹੜੀ ਜਿਵੇਂ ਅਮਲਤਾਸ ਹੋਊ, ਕੋਈ ਵੈਰਾਈਟੀ ਜਿਹੜੀ ਫੁੱਲਾਂ ਵਾਲੀ ਹੁੰਦੀ ਉਹਨੂੰ ਜਿਵੇਂ ਵੱਧ ਗੈਪ, ਜਿਵੇਂ ਚੰਡੀਗੜ੍ਹ ਦੇ ਵਿੱਚ ਐਵਨਿਊ ਦਰਖਤ ਲੱਗੇ ਹੋਏ ਆ, ਜਿਹੜੀ ਪਿਲਖਣਾ ਹੋਈਆਂ, ਗੁਲਮੋਹਰ ਹੋਏ, ਜਾਂ ਜਿੰਨੇ ਵੀ ਫਲਾਵਰਿੰਗ ਟਰੀਜ਼, ਉਹਨੂੰ ਵੱਡਾ ਗੈਪ ਦਿੱਤਾ, ਤੀਹ ਤੀਹ ਫੁੱਟ ਦਾ ਗੈਪ ਦਿੱਤਾ ਹੋਇਆ, ਤਾਂ ਕਿ ਉਹ ਫੁੱਲ ਉਹਨੂੰ ਪੂਰੀ ਰੋਸ਼ਨੀ ਮਿਲੇ ਤਾਂ ਫੁੱਲ ਕਰ ਸਕਣ।
ਤਾਂ ਇਸ ਲਈ ਇੱਕ ਹੋਰ ਗੱਲਾਂ ਜਿਹੜੀ ਨਿੰਮ ਜਿਹੜੀਆਂ ਗੁਲਮੋਹਰ ਦੀ ਕਰਾਂਗੇ, ਇਹ ਮਤਲਬ ਕਹਿਣ ਦਾ ਇਹ ਮਿਡਲ ਸਾਈਜ਼ ਡੈਸੀਡੂਅਸ ਦਰਖਤ ਆ, ਪਤਝੜੀ ਰੁੱਖ ਆ। ਮਤਲਬ ਹੁਣ ਇਹਦੇ ਨਵੇਂ ਪੱਤੇ ਕੱਢੇ, ਪਹਿਲਾਂ ਪੱਤੇ ਇਹ ਸਰਦੀ 'ਚ ਝਾੜ ਦਿੰਦਾ, ਕਾਫੀ ਲੰਬਾ ਸਮਾਂ ਪੱਤੇ ਝੜੇ ਰਹਿੰਦਾ, ਨੰਗਾ ਰਹਿੰਦਾ ਰੁੱਖ ਮਤਲਬ ਕਹਿਣ ਦਾ। ਤਾਂ ਇੱਕ ਮਤਲਬ ਕਹਿੰਦੇ ਤੇ ਇੱਕ ਇੰਸਟਰੂਮੈਂਟ ਬਣਦਾ ਹੈਗਾ ਜਿਹਨੂੰ ਸ਼ੱਕ ਸ਼ੱਕ ਬੋਲਦੇ ਆ। ਇਹ ਮਤਲਬ ਵੈਸਟ ਇੰਡੀਜ਼ ਵਿੱਚ ਇਹਨੂੰ ਵਰਤਦੇ ਹੈਗੇ ਆ। ਇਹ ਬੜਾ ਇੰਟਰਸਟਿੰਗ ਆ ਇਹ ਜਿਹੜਾ ਇੰਸਟਰੂਮੈਂਟ ਦਿਖਾਵਾਂਗੇ ਵੀਡੀਓ ਦੇ ਵਿੱਚ, ਤੇ ਮਰਾਕਾ ਵੀ ਬੋਲ ਦਿੰਦੇ ਆ ਉਹਨੂੰ ਮਤਲਬ ਕਹਿਣ ਦਾ। ਉਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਇਹਦਾ ਆਇਲ ਨਿਕਲਦਾ ਤੇਲ ਦਾ, ਉਸ ਨੂੰ ਮਤਲਬ ਉਹਦੇ ਐਂਟੀ ਬੈਕਟੀਰੀਅਲ ਤੇ ਇਨਸੈਕਟੀਸਾਈਡਲ ਪ੍ਰੋਪਰਟੀਜ਼ ਹੈਗੀਆਂ ਆਇਲ ਦੇ ਵਿੱਚ, ਉਹ ਤੇਲ ਦੇ ਵਿੱਚ ਆਇਲ ਹੁੰਦਾ ਇਹਦੇ ਬੀਜਾਂ ਦੇ ਵਿੱਚ। ਤਾਂ ਜਿਹੜਾ ਇਹਦਾ ਮਤਲਬ ਕਹਿਣ ਦਾ ਇਹਦੇ ਬੀਜ ਹੈਗੇ ਬੜੀ ਸੋਹਣੇ ਕਾਲੇ ਤੇ ਚਿੱਟੇ ਇੱਕ ਧਾਰੀਆਂ ਹੁੰਦੀਆਂ, ਉਹਨੂੰ ਮਤਲਬ ਮਾਲਾ ਵੀ ਬਣਾ ਕੇ ਕੁਛ ਲੋਕ ਪਾਉਂਦੇ ਆ ਬੀਜਾਂ ਨੂੰ ਮਤਲਬ ਕਹਿਣ ਦਾ। ਇਹ ਤੋਂ ਮਤਲਬ ਕਹਿਣ ਦਾ ਸੋਪ ਵੀ ਬਣਦੇ ਆ, ਸਾਬਣ ਵੀ ਬਣਦਾ, ਤੇ ਜਿਹੜਾ ਆਇਲ ਕੇਕ ਬਚਦਾ ਸਾਬਣ ਬਣਾਉਣ ਤੋਂ ਬਾਅਦ, ਜਿਹੜਾ ਕ੍ਰਸ਼ ਕਰਨ ਤੋਂ ਬਾਅਦ ਜਿਹੜਾ ਫਟ ਉਹਨੂੰ ਫਰਟੀਲਾਈਜ਼ਰ ਵੀ ਯੂਜ਼ ਹੁੰਦਾ ਹੈਗਾ। ਤਾਂ ਇਸ ਤੋਂ ਬਾਅਦ ਦੱਸਣਾ ਚਾਹਾਂਗੇ ਜਿਹੜਾ ਇਹਦਾ ਫਲਾਵਰ ਜਿਹੜੇ ਆਪਾਂ ਦੱਸਿਆ ਵੀ ਪਕੌੜੇ, ਹੁਣ ਕਮਿੰਗ ਬੈਕ ਟੂ ਪਕੌੜੇ ਜਿਹੜੇ ਫਲਾ ਇਹਦੇ ਫੁੱਲਾਂ ਦੇ ਬਣਦੇ ਆ, ਉਹਦੇ ਕਿਉਂ ਬਣਦੇ ਆ? ਉਹਦੇ ਵਿੱਚ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ, ਉਹਦੇ ਵਿੱਚ ਪੋਲੀਫਿਨੋਲ ਆ, ਫਲੇਵੋਨੋਇਡਸ ਹੈਗੇ, ਕੈਰੋਟੀਨੋਇਡਸ ਹੈਗੇ, ਟੈਨਿਨਸ, ਸੈਪੋਨਿਨਸ, ਸਟੀਰੋਇਡਸ, ਐਲਕਲੋਇਡ ਸਾਰੇ ਹੋਣ ਕਰਕੇ ਇਹ ਮਤਲਬ ਔਰਗਨ ਨੂੰ ਪ੍ਰੋਟੈਕਟਿੰਗ ਪ੍ਰੋਪਰਟੀਜ਼ ਹੈਗੀਆਂ। ਐਂਟੀ ਆਕਸੀਡੈਂਟ ਪ੍ਰੋਪਰਟੀ ਮਤਲਬ ਜਿਹੜੇ ਤੁਹਾਡੇ ਫ੍ਰੀ ਰੈਡੀਕਲ ਉਹਨੂੰ ਬਾਹਰ ਕੱਢਣਾ, ਤੁਹਾਡੇ ਔਰਗਨ ਨੂੰ ਪ੍ਰੋਟੈਕਟ ਕਰਨਾ। ਇਸ ਲਈ ਜਿਹੜੇ ਪਕੌੜੇ ਪਕੌੜੇ ਹੋ ਗਏ, ਇਹ ਫੁੱਲਾਂ ਨੂੰ ਵਰਤ ਸਕਦੇ ਆਪਾਂ, ਜਦੋਂ ਹੁਣ ਇਸ ਟਾਈਮ ਆਏ ਹੋਏ ਤੁਸੀਂ ਯੂਜ਼ ਕਰ ਸਕਦੇ ਹੋ ਮਤਲਬ ਕਹਿਣ ਦਾ। ਤੇ ਇਹਦੀਆਂ ਫਲਾਵਰ ਦੀਆਂ ਐਂਟੀ ਡਾਇਬਟਿਕ ਪ੍ਰੋਪਰਟੀਜ਼ ਵੀ ਹੈਗੀਆਂ, ਤਾਂ ਐਂਟੀ ਬੈਕਟੀਰੀਅਲ ਪ੍ਰੋਪਰਟੀਜ਼ ਵੀ ਹੈਗੀਆਂ, ਐਂਟੀ ਡਾਇਰੀਅਲ ਪ੍ਰੋਪਰਟੀਜ਼ ਵੀ ਹੈਗੀਆਂ, ਐਂਟੀ ਮਾਈਕਰੋਬੀਅਲ ਤੇ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਵੀ ਫੁੱਲ ਫੁੱਲਾਂ ਦੀਆਂ ਹੈਗੀਆਂ। ਇੰਨੇ ਇੰਨੇ ਗੁਣਕਾਰੀ ਫੁੱਲ ਹੈਗੇ ਇਹਦੇ। ਤਾਂ ਇੱਕ ਜਿਹੜੀ ਸ਼ਾਈਜੀ ਕਮਿਊਨਿਟੀ ਹੈਗੀ ਆ ਸਾਊਥ ਵੈਸਟਰਨ ਬੰਗਲਾਦੇਸ਼ ਦੇ ਵਿੱਚ, ਉਹ ਫੁੱਲ ਨੂੰ ਯੂਜ਼ ਕਰਦੇ ਆ। ਕ੍ਰੋਨਿਕ ਜਿਹੜੇ ਕਿਸੇ ਨੂੰ ਬੁਖਾਰ ਚੜ੍ਹ ਜੇ, ਇਹ ਉੱਥੋਂ ਦੀ ਕਮਿਊਨਿਟੀ ਆਦੀਵਾਸੀ ਯੂਜ਼ ਕਰਦੀ ਹੈ, ਟ੍ਰਾਈਬਲ ਕਮਿਊਨਿਟੀ ਸਾਊਥ ਵੈਸਟਰਨ ਬੰਗਲਾਦੇਸ਼ ਦੀ ਸ਼ਾਈਜੀ ਕਮਿਊਨਿਟੀ। ਉਸ ਤੋਂ ਬਾਅਦ ਇੱਕ ਯਨਾਡੀ ਕਮਿਊਨਿਟੀ ਆ ਮਤਲਬ ਆਂਧਰਾ ਪ੍ਰਦੇਸ਼ ਦੀ, ਉਹ ਵੀ ਇਹਨਾਂ ਦੇ ਫੁੱਲਾਂ ਨੂੰ ਵਰਤਦੇ। ਜਦੋਂ ਆਪਾਂ ਮੈਂਸਟਰੂਅਲ ਸਾਈਕਲ ਜਦੋਂ ਚੱਲਦਾ ਹੈਗਾ ਲੇਡੀਜ਼ ਦੇ, ਉਹ ਬਹੁਤ ਜ਼ਿਆਦਾ ਜਿਹੜੇ ਭਿਆਨਕ ਪੇਨ ਜਿਹਨੂੰ ਹੁੰਦੀ ਹੈ ਕਿਸੇ ਸਮੇਂ 'ਚ, ਤਾਂ ਉਸ ਲਈ ਉਹਨੂੰ ਯੂਜ਼ ਕਰਦੇ ਆ, ਫੁੱਲਾਂ ਨੂੰ ਉਹਨੂੰ ਯੂਜ਼ ਕਰਕੇ ਘਟਾਉਣ ਵਾਸਤੇ ਵਰਤਦੇ ਹੈਗੇ ਆ, ਮਤਲਬ ਕਹਿੰਦਾ ਇਹਨੂੰ ਇਹ ਇਹ ਟਰੀਟਮੈਂਟ ਚੱਲਦੀ ਹੈਗੀ ਆ। ਤੇ ਗੁਲਮੋਹਰ ਦੇ ਫੁੱਲਾਂ ਨੂੰ ਸਨਸਕਰੀਨ ਲੋਸ਼ਨ ਵੀ ਉਹਨੂੰ ਉਹਨੂੰ ਕੁੱਟ ਕੇ ਤੇ ਉਹਦਾ ਸਨਸਕਰੀਨ ਲੋਸ਼ਨ ਦੇ ਤੌਰ 'ਤੇ ਵੀ ਲਾ ਸਕਦੇ ਆ, ਇਹ ਵੀ ਇਹਨੂੰ ਵਰਤਿਆ ਜਾਂਦਾ ਹੈਗਾ। ਤਾਂ ਇਹਨੂੰ ਮਤਲਬ ਜਿਹੜੇ ਫੁੱਲ ਹੈਗੇ ਤੇ ਜੈਮ ਵੀ ਬਣ ਜਾਂਦੇ ਆ ਫੁੱਲਾਂ ਦੇ, ਉਹਦੇ ਵਿੱਚ ਇੱਕ ਇਹ ਕਿ ਬਹੁਤ ਹੀ alcoholic drink, sweet alcoholic drink ਵੀ ਬਣਾ ਲੈਂਦੇ ਲੋਕੀ ਇਹਦੇ ਮਤਲਬ ਕਹਿਣ ਦਾ। ਤੇ ਫਲੋਰਲ ਟੀ ਮਤਲਬ ਇਹਦੀ ਫੁੱਲਾਂ ਦੀ ਚਾਹ ਵੀ ਬਣਾ ਸਕਦੇ, ਜਿਸ ਤਰ੍ਹਾਂ ਆਪਾਂ ਢੱਕ ਦੇ ਫੁੱਲਾਂ ਦੀ ਚਾਹ ਬਣਾਈ ਆ, ਇਸ ਤਰ੍ਹਾਂ ਕਰਕੇ ਹਿਬਿਸਕਸ ਦੇ ਫੁੱਲਾਂ ਦੀ ਚਾਹ ਬਣਾ ਲੈਂਦੇ ਆਪਾਂ, ਇਸ ਤਰ੍ਹਾਂ ਗੁਲਮੋਹਰ ਦੇ ਫੁੱਲਾਂ ਦੀ ਵੀ ਚਾਹ ਬਣ ਜਾਂਦੀ ਹੈਗੀ ਆ। ਤਾਂ ਇਹ ਵੀ ਤੁਸੀਂ ਆਪਾਂ ਤੁਹਾਨੂੰ ਬਣਾ ਕੇ ਵੀ ਕਿਸੇ ਦਿਨ ਦਿਖਾਵਾਂਗੇ ਗੁਲਮੋਹਰ ਦੇ ਫੁੱਲਾਂ ਦੀ ਚਾਹ ਵੀ, ਕਿਤੇ ਪਕੌੜੇ ਵੀ ਬਣਾ ਕੇ ਦਿਖਾ ਦਾਂਗੇ, ਬਹੁਤ ਇੰਟਰਸਟਿੰਗ ਹੈ। ਅਸੀਂ ਹੁਣ ਇਹ ਮਈ, ਇਹਨੂੰ ਮਈ ਫਲਾਵਰ ਵੀ ਬੋਲ ਦਿੰਦੇ ਆ ਗੁਲਮੋਹਰ ਨੂੰ, ਕਿਉਂਕਿ ਲੰਬਾ ਸਮਾਂ ਇਹ ਜਿਹੜੇ ਫੁੱਲ ਰਹਿੰਦੇ ਹੈਗੇ ਇਹਦੇ। ਉਸ ਤੋਂ ਬਾਅਦ ਇਸ ਰੁੱਖ ਨੂੰ ਈਸਾਈ ਜਿਹੜੇ ਧਰਮ ਦੇ ਲੋ- ਲੋਕ ਆ, ਉਹਨੂੰ ਪੈਂਟਕੋਸਟ ਟਰੀ ਵੀ ਬੋਲ ਦਿੰਦੇ ਆ। ਪੈਂਟਕੋਸਟ ਟਰੀ ਦਾ ਮਤਲਬ ਇਹ ਹੋਇਆ ਵੀ ਕਹਿੰਦੇ ਈਸਟਰ ਈਸਟਰ ਤੋਂ ਪੰਜਾਹ ਕੁ ਦਿਨ ਪਹਿਲਾਂ ਜਦੋਂ ਪੈਂਟਕੋਸਟ ਦੀ ਦਾਵਤ ਫੀਸਟ ਹੋਈ ਸੀ, ਤਾਂ ਇਸ ਰੁੱਖ ਦੇ ਫੁੱਲ ਪੂਰੇ ਜੋਬਨ ਦੇ ਉੱਤੇ ਸਨ, ਇਸ ਲਈ ਇਹਨੂੰ ਪੈਂਟਕੋਸਟ ਟਰੀ ਬੋਲ ਦਿੰਦੇ ਆ, ਈਸਾਈ ਲੋਕ ਇਹਨੂੰ ਕਹਿੰਦੇ ਹੈਗੇ ਆ। ਉਸ ਤੋਂ ਬਾਅਦ ਹੁਣ ਗੱਲ ਆਉਂਦੀ ਇੰਡੀਅਨ ਦੇ, ਇੰਡੀਅਨ ਲੋਕ ਜਿਹੜੇ ਹੈਗੇ ਇਹਨੂੰ ਕਿਵੇਂ ਵਰਤਦੇ ਹੈਗੇ ਆ। ਇੰਡੀਅਨ ਲੋਕ ਜਿਹੜੇ ਹੈਗੇ ਇਹਨੂੰ ਮਤਲਬ ਕਹਿੰਦਾ ਗੁਲਮੋਹਰ ਦੇ ਰੁੱਖਾਂ ਨੂੰ ਬੀਜਾਂ ਤੋਂ ਤਿਆਰ ਕਰਦੇ ਆ।
ਤੇ ਮੇਨ ਜਿਹੜਾ ਖਾਸ ਮੁੱਦਾ ਤੇ ਫੁੱਲਾਂ ਦੇ ਮਤਲਬ ਕਹਿੰਦਾ ਵਧੀਆ ਫੁੱਲ ਲੱਗਦੇ, ਇਸ ਲਈ ਇਹਨੂੰ ਲਾਇਆ ਜਾਂਦਾ। ਅਮਲਤਾਸ ਨੂੰ ਇਹੀ ਲਾਇਆ ਜਾਂਦਾ ਹੈਗਾ। ਸਾਡੇ ਜਿਹੜੇ ਪੰਜਾਬ ਦੀ ਜਿਹੜੀ ਧਰਤੀ ਹੈਗੀ, ਇਹਦੇ ਵਿੱਚ ਵੀ ਗੁਲਮੋਹਰ ਆਮ ਆਪਾਂ ਸ਼ਹਿਰਾਂ 'ਚ ਦੇਖਦੇ ਹਾਂ, ਪਾਰਕਾਂ 'ਚ ਦੇਖਦੇ ਹਾਂ, ਯੂਨੀਵਰਸਿਟੀਆਂ 'ਚ ਦੇਖਦੇ ਹਾਂ, ਉਹ ਐਵਨਿਊ ਦਰਖਤ ਦੇ ਤੌਰ 'ਤੇ ਲਾਇਆ, ਉਹਨੂੰ ਫੁੱਲਾਂ ਕਰਕੇ ਲਾਇਆ ਹੋਗਾ। ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਫੁੱਲਾਂ ਦੀ ਆ ਮਤਲਬ ਕਹਿੰਦਾ ਕਿੰਨੀ ਯੂਜ਼ਫੁਲ ਹੈਗੇ। ਉਹਦੇ ਪਕੌੜੇ ਬਣਾ ਸਕਦੇ ਹੋ, ਉਹਦੇ ਤੁਸੀਂ ਚਾਹ ਬਣਾ ਸਕਦੇ ਹੋ ਇਹਦੀ ਗੁਲਮੋਹਰ ਦੇ ਫੁੱਲਾਂ ਦੀ। ਇਸ ਲਈ ਸਾਡਾ ਜਾਣਕਾਰੀ ਦੇਣ ਦਾ ਹੀ ਮਕਸਦ ਸੀ ਵੀ ਗੁਲਮੋਹਰ ਨੂੰ ਆਪਾਂ ਐਵੇਂ ਨਾ ਜਾਣੀਏ। ਗੁਲਮੋਹਰ ਬਹੁਤ ਹੀ ਇੰਟਰਸਟਿੰਗ ਰੁੱਖ ਆ ਤੇ ਸਾਡੀ ਧਰਤੀ 'ਚ ਹੋ ਜਾਂਦਾ, ਕਿਉਂਕਿ ਸਾਡਾ ਵਾਰਮ ਕਲਾਈਮੇਟ ਰਹਿੰਦਾ, ਪਰ ਥੋੜ੍ਹੀ ਸਰਦੀ ਜਦੋਂ ਹੁੰਦੀ ਆ ਉਦੋਂ ਸਾਡੇ ਜਿਹੜੇ ਨਰਸਰੀ ਵਿੱਚ ਵੀ ਰੁੱਖ ਮਰ ਜਾਂਦੇ, ਕੁਛ ਬਚਦੇ ਵੀ ਹੈਗੇ ਆ, ਪਰ ਉਹ ਆਪਾਂ ਮਤਲਬ ਕਹਿੰਦਾ ਕਲਾਈਮੇਟਿਕ ਚੇਂਜ ਆ। ਪਰ ਨਾਰਮਲੀ ਇਹ ਗੁਲਮੋਹਰ ਸਾਡੀ ਧਰਤੀ ਦੇ ਵਿੱਚ ਪੰਜਾਬ ਦੇ ਵਿੱਚ ਹੋ ਜਾਂਦਾ ਹੋ ਜਾਂਦਾ ਹੈਗਾ। ਅਸੀਂ ਜਿਹੜਾ ਰਾਊਂਡ ਗਲਾਸ ਫਾਊਂਡੇਸ਼ਨ ਉਹ ਤਿਆਰ ਕਰਦੇ ਹਾਂ ਗੁਲਮੋਹਰ ਨੂੰ, ਉਹ ਮਤਲਬ ਬੀਜਾਂ ਤੋਂ ਤਿਆਰ ਕਰਦੇ ਹਾਂ। ਸਾਡੀ ਨਰਸਰੀ ਵਿੱਚ ਹਰ ਸਾਲ ਗੁਲਮੋਹਰ ਨੂੰ ਤਿਆਰ ਕੀਤਾ ਜਾਂਦਾ ਵੀ ਥੋੜ੍ਹੇ ਛੋਟੇ ਸਕੇਲ ਦੇ ਵਿੱਚ ਪਾਰਕਾਂ ਵਾਸਤੇ ਜਾਂ ਮਤਲਬ ਕਿਸੇ ਯੂਨੀਵਰਸਿਟੀ ਕਾਲਜ ਵਿੱਚ ਕਿਸੇ ਗੁਲਮੋਹਰ ਲਾਉਣਾ ਤਾਂ ਉੱਥੇ ਵਰਸਸ ਜੇ ਕਿਸੇ ਨੂੰ ਗੁਲਮੋਹਰ ਦਾ ਰੁੱਖ ਚਾਹੀਦਾ ਤੁਹਾਨੂੰ ਤਾਂ ਸਾਡੀ ਨਰਸਰੀ 'ਚ ਅਵੇਲੇਬਲ ਹੁੰਦਾ ਗੁਲਮੋਹਰ ਦਾ ਰੁੱਖ। ਕਦੋਂ ਵੀ ਤੁਸੀਂ ਫ੍ਰੀ ਆਫ ਕੋਸਟ ਬੂਟੇ ਲਿਆ ਸਕਦੇ ਹੋ। ਸਾਡਾ ਮਕਸਦ ਇਹਨਾਂ ਰੁੱਖਾਂ ਬਾਰੇ ਜਾਣਕਾਰੀ ਦੇਣ ਦਾ ਤਾਂ ਹੈਗਾ ਕਿਉਂਕਿ ਜਿੰਨੇ ਵੀ ਰੁੱਖ ਹੈਗੇ, ਤੁਸੀਂ ਜਿੰਨੀ ਵੀ ਅਸੀਂ ਚਰਚਾ ਕਰਦੇ ਹਾਂ, ਉਹਨਾਂ ਦੇ ਮੈਡੀਸਨ ਗੁਣ ਹੈਗਾ। ਆਯੁਰਵੈਦਿਕ ਚਰਚਾ ਚੱਲਦੀ ਡਾਕਟਰ ਸ਼ਿਵਰਾਜ ਸਿੰਘ ਜੀ ਨਾਲ, ਬਾਕੀ ਹੋਰ ਜਿੰਨੇ ਵੀ ਅਸੀਂ ਉਹਨਾਂ ਦੇ ਬੀਜਾਂ ਬਾਰੇ, ਉਹਨਾਂ ਦੇ ਫੁੱਲਾਂ ਬਾਰੇ, ਸਾਰਿਆਂ ਦੇ ਮੈਡੀਸਨ ਗੁਣ ਆ ਮਤਲਬ। ਤਾਂ ਇਸ ਲਈ ਇਹ ਗੁਲਮੋਹਰ ਦੀ ਵੀਡੀਓ ਇੱਕ ਬਹੁਤ ਇੰਟਰਸਟਿੰਗ ਵੀਡੀਓ ਸੀ। ਅਸੀਂ ਇਹ ਇੱਕ ਬੁੱਕ ਤੋਂ ਪੜ੍ਹਿਆ ਬੜਾ, ਉਹਨਾਂ ਨੇ ਇੱਕ ਜਿਹੜੀ ਰੈਸਪੀਜ਼ ਦੀ ਕਿਤਾਬ ਹੈਗੀ, ਉਹਨਾਂ ਨੇ ਬਹੁਤ ਇੰਟਰਸਟਿੰਗ ਲਿਖਦੇ ਆ ਉਹ। ਉਹ ਤੋਂ ਦੇਖਿਆ ਵੀ ਕੀ ਗੁਲਮੋਹਰ ਦਾ ਉਹ ਕਰਦੇ ਆ ਤੇ ਉਹਨੂੰ ਤੁਸੀਂ ਉਹਨੂੰ ਆਪਣੀ ਸਾਡੀ ਪੰਜਾਬੀ ਸਰਲ ਭਾਸ਼ਾ 'ਚ ਉਹਨੂੰ ਕਨਵਰਟ ਕਰਕੇ ਉਹਨੂੰ ਦੱਸਿਆ ਵੀ ਗੁਲਮੋਹਰ ਦੇ ਕੀ ਗੁਣਕਾਰੀ, ਗੁਲਮੋਹਰ ਕਿੰਨਾ ਹੈਗਾ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿੰਨੇ ਵੀ ਸਾਡੇ ਪੰਜ- ਪੰਜਾਬ ਦੇ ਵਿੱਚ ਰੁੱਖ ਹੁੰਦੇ ਆ ਜਿਹੜੇ ਐਕਲੀਮੇਟਾਈਜ਼ ਕਰਕੇ, ਉਹਨਾਂ ਦੇ ਸਾਰਿਆਂ ਦੇ ਮੈਡੀਸਨਲ ਗੁਣ ਹੈਗੇ ਆ। ਉਹਨਾਂ ਗੁਣਾਂ ਨੂੰ ਸਮਝ ਕੇ ਉਹਨਾਂ ਨੂੰ ਰੁੱਖਾਂ ਨੂੰ ਬਚਾਈਏ ਆਪਾਂ ਤੇ ਨਵੇਂ ਸਿਰੇ ਰੁੱਖ ਲਾਈਏ। ਧੰਨਵਾਦ ਸਾਰੇ, ਸਤਿ ਸ਼੍ਰੀ ਅਕਾਲ ਜੀ।